ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ।
ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਪੁਰਾਣਾ ਸ਼ਾਲਾ ਚੌਂਕ ਦੇ ਵਿੱਚ ਜਿੱਥੇ ਪੰਜਾਬ ਸਰਕਾਰ ਦੇ ਖਿਲਾਫ ਜੰਮ ਕੇ ਨਾਅਰੇਬਾਜ਼ੀ ਕੀਤੀ ਜਾ ਰਹੀ ਹੈ, ਉੱਥੇ ਹੀ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਦਾ ਜੋ ਪੁਤਲਾ ਫੂਕਿਆ ਗਿਆ, ਜਿਸ ਦਾ ਮੁੱਖ ਕਾਰਨ ਹੈ ਜੋ ਕਿਸਾਨ ਆਗੂਆਂ ਨੂੰ ਧੜਾ ਧੜ ਜੋ ਪੁਲਿਸ ਵਿਭਾਗ ਵੱਲੋਂ ਜਿਹੜਾ ਨਜ਼ਰਬੰਦ ਕੀਤਾ ਜਾ ਰਿਹਾ ਹੈ। ਸੋ ਜੇਕਰ ਗੱਲ ਕੀਤੀ ਜਾਵੇ ਸਰਕਲ ਪੁਰਾਣਾ ਸ਼ਾਲਾ ਦੀ, ਤੇ ਸਰਕਲ ਪੁਰਾਣਾ ਸ਼ਾਲਾ ਦੇ ਨਾਲ ਸੰਬੰਧਿਤ ਗੁਰਪ੍ਰਤਾਪ ਸਿੰਘ ਜੀ ਜੋ ਕਿਸਾਨ ਆਗੂ ਨੇ ਇਸ ਜਥੇਬੰਦੀ ਦੇ, ਉਹਨਾਂ ਦੀ ਵੀ ਪੁਲਿਸ ਵੱਲੋਂ ਅਰੈਸਟ ਪਾ ਕੇ ਨਜ਼ਰਬੰਦ ਕੀਤਾ ਗਿਆ, ਜਿਸ ਨੂੰ ਲੈ ਕੇ ਜੋ ਕਿਸਾਨ ਜਥੇਬੰਦੀਆਂ ਦੇ ਵਿੱਚ ਭਾਰੀ ਰੋਸ ਪੁਲਿਸ ਵਿਭਾਗ ਦੇ ਖਿਲਾਫ, ਪੰਜਾਬ ਸਰਕਾਰ ਦੇ ਖਿਲਾਫ ਦੇਖਣ ਨੂੰ ਮਿਲ ਰਿਹਾ। ਸੋ ਹੋਰ ਵੀ ਵੱਖੋ ਵੱਖ ਆਗੂਆਂ ਨੂੰ ਪੰਜਾਬ ਪੱਧਰ ਤੇ ਜੋ ਨਜ਼ਰਬੰਦ ਕੀਤਾ ਜਾ ਰਿਹਾ, ਤਾਂ ਕਿ ਜੋ 5 ਤਰੀਕ ਦਾ ਕੱਲ੍ਹ ਦਾ ਜਾਂ ਮੋਰਚਾ ਹੈ, ਉਸ ਮੋਰਚੇ ਨੂੰ ਫੇਲ ਕੀਤਾ ਜਾਵੇ। ਸੋ ਇਸੇ ਸਬੰਧ ਦੇ ਵਿੱਚ ਗੱਲਬਾਤ ਕਰ ਲੈਂਦੇ ਹਾਂ। ਇਸ ਮੋਰਚੇ ਦੀ ਅਗਵਾਈ ਕਰ ਰਹੇ ਨੇ, ਜੋ ਰੋਸ ਪ੍ਰਦਰਸ਼ਨ ਕਰ ਰਹੇ ਨੇ, ਕਿਸਾਨ ਜਥੇਬੰਦੀਆਂ ਦੇ ਆਗੂ ਨੇ ਜਾਂ ਮਹਿਲਾਵਾਂ ਨੇ, ਨਾਲ ਹੱਥਾਂ ਦੇ ਵਿੱਚ ਝੰਡੇ ਜਥੇਬੰਦੀ ਦੇ ਫੜੇ ਹੋਏ ਨੇ। ਸੋ ਇਹ ਜੋ ਵਰਤਾਰਾ ਪੁਲਿਸ ਦਾ ਅਰੈਸਟ ਪਾਉਣ ਦਾ ਕਿਸਾਨ ਆਗੂਆਂ ਦਾ ਜਾਂ ਨਜ਼ਰਬੰਦੀ ਕਰਨ ਦਾ, ਕਿਵੇਂ ਦੇਖਦੇ ਹੋ ਇਸ ਨੂੰ?
ਦੇਖੋ, ਜਿਹੜਾ ਸਰਕਾਰ ਨੇ ਜੋ ਵੀ ਕੀਤਾ ਵਾ, ਜਿਵੇਂ ਕੱਲ੍ਹ ਗੱਲਬਾਤ ਤੋਂ ਭਗਵੰਤ ਮਾਨ ਉੱਠ ਕੇ ਚਲਾ ਗਿਆ, ਤੇ ਉਹਦੇ ਵਿੱਚ ਇੱਕ ਸਾਫ਼ ਸਪਸ਼ਟ ਦਿਖਾਈ ਦੇ ਰਿਹਾ ਕਿ ਇਹਦੇ ਆਪਣੇ ਹੱਥ ਵੱਸ ਕੁਛ ਵੀ ਨਹੀਂ ਹੈਗਾ। ਜਿਵੇਂ ਅਸੀਂ ਸ਼ੁਰੂ ਤੋਂ ਹੀ ਕਹਿ ਰਹੇ ਸੀ ਕਿ ਇਹ ਬੀਜੇਪੀ ਦੀ ਪਾਰਟੀ ਨੰਬਰ B ਆ, ਤੇ ਉਹ ਆਪਣਾ ਰੂਪ ਕੱਲ੍ਹ ਵਿਖਾ ਗਿਆ ਕਿ ਜਿਹੜੀਆਂ ਮੈਂ ਮੰਗਾਂ ਮੰਨੀਆਂ, ਮੈਂ ਉਹ ਵੀ ਰੱਦ ਕਰਨਾ, ਤੇ ਗੱਲਬਾਤ ਨੂੰ ਉੱਥੇ ਹੀ ਛੱਡ ਕੇ ਚਲੇ ਜਾਣਾ, ਤੇ ਇੱਥੋਂ ਤੱਕ ਇਹ ਧਮਕੀ ਦੇ ਕੇ ਜਾਣਾ ਵੀ ਤੁਸੀਂ ਕਰ ਲਓ ਜੋ ਕਰਨਾ। ਤੇ ਫਿਰ ਜੇ ਕਿਸਾਨ ਕਰ ਰਹੇ ਨੇ ਤੇ ਉਹਨਾਂ ਨੂੰ ਘਰਾਂ ਦੇ ਵਿੱਚ ਨਜ਼ਰਬੰਦ ਕਰਨਾ ਜਾਂ ਅਰੈਸਟ ਕਰ ਲੈਣਾ, ਤੇ ਉਹਦੇ ਵਿੱਚ ਸਰਕਾਰ ਦੀ ਜਿਹੜੀ ਹਿਟਲਰਸ਼ਾਹੀ ਉਹ ਸਾਫ਼ ਨਜ਼ਰ ਆ ਰਹੀ ਹੈ। ਪਰ ਤੁਹਾਡੇ ਮਾਧਿਅਮ ਰਾਹੀਂ ਅਸੀਂ ਸਰਕਾਰ ਤੱਕ ਇਹ ਗੱਲ ਪੁੱਜਦਾ ਕਰਨੇ ਆ ਵੀ ਭਾਵੇਂ ਤੁਸੀਂ ਗੋਲੀਆਂ ਮਾਰ ਲਿਓ, ਭਾਵੇਂ ਤੁਸੀਂ ਡਾਂਗਾਂ ਵਰ੍ਹਾ ਲਿਓ, ਜਿੱਦਾਂ ਦਾ ਤੁਹਾਡੇ ਕੋਲ ਜ਼ੋਰ ਲੱਗੇਗਾ ਲਾਇਓ, ਲੋਕਾਂ ਦੇ ਹੜ੍ਹ ਦਿੱਲੀ, ਚੰਡੀਗੜ੍ਹ ਵੱਲ ਕੂਚ ਜ਼ਰੂਰ ਕਰਨਗੇ।
ਸੋ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਦਾ ਬਿਆਨ ਇਸ ਮਸਲੇ ਨੂੰ ਲੈ ਕੇ ਸਾਹਮਣੇ ਆਉਂਦਾ ਕਿ ਜੇਕਰ ਉਹਨਾਂ ਤੇ ਮੋਰਚੇ ਦਾ ਦਬਾਅ ਬਣਾਇਆ ਜਾਂਦਾ ਤੇ ਉਸ ਚੀਜ਼ ਨੂੰ ਲੈ ਕੇ ਉਹਨਾਂ ਨੇ ਮੀਟਿੰਗ ਦਾ ਸਮਾਂ ਨਹੀਂ ਸੀ ਦਿੱਤਾ ਗਿਆ। ਉਹਨਾਂ ਦਾ ਕਹਿਣਾ ਸੀ ਕਿ ਅਸੀਂ ਪਰਸੋਂ ਦੇ ਮੋਰਚੇ ਦੀ ਗੱਲ ਕੀਤੀ ਆ ਕਿ ਜੇ ਮੋਰਚੇ ਦਾ ਪਰਸੋਂ ਦਾ ਕੀ ਬਣੂਗਾ, ਤੇ ਕਿਸਾਨ ਆਗੂਆਂ ਦਾ ਕਹਿਣਾ ਸੀ, ਜਿਹੜੇ ਕੌਮੀ ਕਿਸਾਨ ਆਗੂ ਨੇ, ਕਿ ਮੋਰਚਾ ਤੇ ਜਾਰੀ ਰਹੂਗਾ। ਫਿਰ ਉਹਨਾਂ ਦਾ ਇੱਥੇ ਜਵਾਬ ਸੀ ਕਿ ਜੇ ਮੋਰਚਾ ਜਾਰੀ ਰਹੂਗਾ ਤੇ ਫਿਰ ਸਾਡੇ ਨਾਲ 2.5-3 ਘੰਟੇ ਮੀਟਿੰਗ ਤੇ ਸਮਾਂ ਖਰਾਬ ਕਰਨ ਦਾ ਕੀ ਫਾਇਦਾ?
ਤੇ ਜੇਕਰ ਐਸੇ ਨੂੰ ਅਸੀਂ ਦੂਸਰੇ ਪੱਖ ਰਾਹੀਂ ਦੇਖੀਏ ਤੇ ਜਿਹੜਾ ਸਾਡੇ ਦੂਸਰੇ ਜਿਹੜੇ ਭਾਈਚਾਰੇ ਵੱਲੇ ਸਾਡੀਆਂ ਜਥੇਬੰਦੀਆਂ ਬੈਠੀਆਂ ਹੋਈਆਂ, ਲਗਾਤਾਰ 1 ਸਾਲ ਤੋਂ ਉੱਪਰ ਟਾਈਮ ਹੋ ਗਿਆ, ਤੇ ਜੇਕਰ ਮੀਟਿੰਗਾਂ ਦੇ ਵਿੱਚ ਕੁਝ ਨਿਕਲਦਾ ਹੁੰਦਾ ਤੇ ਫਿਰ ਉਹਨਾਂ ਨੂੰ ਉੱਥੇ ਬੈਠਣਾ ਹੀ ਨਹੀਂ ਸੀ ਪੈਣਾ। ਮੀਟਿੰਗ ਲੈ ਕੇ ਤੁਸੀਂ ਜੇਕਰ ਸਾਨੂੰ ਦੇ ਦਿੱਤਾ ਸਮਾਂ ਆਪਣਾ, ਤੇ ਉਹਦੇ ਤੋਂ ਬਾਅਦ ਕਹਿ ਰਹੇ ਹੋ ਕਿ ਮੋਰਚਾ ਤੁਸੀਂ ਨਾ ਲਾਓ, ਤੇ ਉਹਦੇ ਵਿੱਚ ਕਿਤੇ ਨਾ ਕਿਤੇ ਸਰਕਾਰ ਨੂੰ ਪਤਾ ਵਾ ਕਿ ਮੈਂ ਇਹਨਾਂ ਦੀਆਂ ਮੰਗਾਂ ਤਾਂ ਮੰਨਣੀਆਂ ਨਹੀਂ, ਇਹਨਾਂ ਨੂੰ ਰੋਕ ਲਾਉਣੀ ਆ। ਤੇ ਰੋਕ ਲਾਉਣ ਲਈ ਇੱਕ ਧਮਕੀ ਦਾ ਜਰੀਆ ਜੇਕਰ ਬਣਾ ਰਹੀ ਹੈ ਸਰਕਾਰ, ਤੇ ਜਾਂ ਮੁੱਖ ਮੰਤਰੀ ਸਾਹਿਬ ਦੇ ਇਹ ਸ਼ਬਦ ਨੇ ਵੀ ਤੁਸੀਂ ਜੋ ਕਰਨਾ ਕਰ ਲਓ, ਤੇ ਉਹਦੇ ਤੋਂ ਸਾਫ਼ ਦਿਸ ਰਿਹਾ ਵੀ ਇਹਨਾਂ ਦੇ ਹੱਥ ਵੱਸ ਕੁਛ ਨਹੀਂ, ਨਾ ਇਹਨਾਂ ਨੇ ਸਾਨੂੰ ਕੁਛ ਦੇਣਾ, ਕਿਉਂਕਿ ਸਾਡੇ ਤਾਂ ਨਾਅਰੇ ਵੀ ਆ ਵੀ ਸਰਕਾਰਾਂ ਤੋਂ ਕੋਈ ਝਾਕ ਨਹੀਂ ਰੱਖਣੀ ਚਾਹੀਦੀ। ਪਰ ਜਿੱਥੇ ਇਹ ਕਹਿਣਾ ਵੀ ਜੇਕਰ ਤੁਸੀਂ ਮੀਟਿੰਗ ਦਿੱਤੀ ਆ ਤੇ ਉਹ ਸਾਡੇ ਧਰਨੇ ਦੇ ਮਤਲਬ ਕਿ ਦਬਾਅ ਦੇ ਵਿੱਚ ਨਹੀਂ, ਤੇ ਫਿਰ ਅਸੀਂ ਇਹ ਵੀ ਕਹਿੰਦੇ ਆ ਵੀ ਜਿਹੜੇ ਸੈਂਟਰ ਗੌਰਮੈਂਟ ਮੀਟਿੰਗ ਦਿੰਦੀ ਹੈ ਨਾ, ਉਹ ਧਰਨੇ ਦੇ ਦਬਾਅ 'ਚ ਹੀ ਦਿੰਦੀ ਹੈ, ਦੇਣਾ ਸਭ ਕੁਝ ਦਬਾਅ 'ਚ ਹੀ ਹੁੰਦਾ ਤੁਸੀਂ।
ਤੇ ਭਗਵੰਤ ਮਾਨ ਦਾ ਇੱਥੇ ਇਹ ਵੀ ਜ਼ਿਕਰ ਕੀਤਾ ਉਹਨਾਂ ਕਿ ਜਿਹੜੀਆਂ ਮੰਗਾਂ ਸਨ, ਮੰਗਾਂ ਜਿਹੜੀਆਂ ਉਹ ਤੇ ਸਾਰੀਆਂ ਕੇਂਦਰ ਗੌਰਮੈਂਟ ਦੀਆਂ ਸੀ, ਇਹਦੇ ਬਾਵਜੂਦ ਵੀ ਅਸੀਂ ਜਿਹੜਾ ਸਮਾਂ ਦਿੱਤਾ, ਪਰ ਉਹਦੇ ਬਾਵਜੂਦ ਜਿਹੜਾ ਧਰਨੇ ਦਾ ਦਬਾਅ ਬਣਾਇਆ ਜਾ ਰਿਹਾ ਸਾਡੇ ਤੇ।
ਪਰ ਜੇਕਰ ਇਹ ਗੱਲ ਕਹਿਣਾ ਕਿ ਮੈਂ ਸਮਾਂ ਦਿੱਤਾ, ਸਟੇਟ ਦਾ ਤੂੰ ਮੁੱਖ ਮੰਤਰੀ ਆ, ਸਵਾਲ ਤੇ ਤੇਰੇ ਤੋਂ ਪੁੱਛਦੇ ਆ ਵੀ ਤੂੰ ਸਮਾਂ ਫਿਰ ਕਿਹਨੂੰ ਦੇਣਾ ਹੋਰ? ਜੇ ਕਿਸਾਨ ਸੜਕਾਂ ਤੇ ਰੁਲੀ ਜਾਂਦੇ ਆ, ਸਮਾਂ ਦੇ ਕੇ ਕਿਹੜੀ ਤੂੰ ਸਾਡੇ ਉੱਤੇ ਇੱਕ ਅਹਿਸਾਨ ਕਰ ਦਿੱਤਾ? ਸਮਾਂ ਤੇ ਤੂੰ ਆਪ ਦੇਣਾ, ਤੈਨੂੰ ਕੁਰਸੀ ਤੇ ਬਿਠਾਉਣ ਵਾਲੇ ਅਸੀਂ ਲੋਕ ਆ।
ਮੁੱਖ ਮੰਤਰੀ ਸਾਹਿਬ ਦਾ ਕਹਿਣਾ ਕਿ ਉਹ ਕਿਸਾਨਾਂ ਦੇ ਮਿੱਤਰ ਕੀੜੇ ਨੇ।
ਮਿੱਤਰ ਕੀੜੇ ਕਿੱਥੋਂ ਨੇ? ਉਹ ਤਾਂ ਸਭ ਤੋਂ ਵੱਡੇ ਦੁਸ਼ਮਣ ਨੇ, ਜਿਹੜੇ ਕਿਸਾਨੀ ਨੂੰ ਬਿਲਕੁਲ ਹੀ ਤਬਾਹ ਕਰਨ ਤੇ ਲੱਗ ਗਿਆ ਵੀ ਜਾਓ, ਜਿਹੜੀਆਂ ਮੈਂ ਮੰਗਾਂ ਮੰਨੀਆਂ, ਮੈਂ ਉਹ ਵੀ ਰੱਦ ਕਰਨਾ, ਜਾਓ ਜੋ ਕਰਨਾ ਕਰ ਲਓ। ਤੇ ਜਦੋਂ ਕਰਨ ਤੇ ਆਏ ਆ ਤੇ ਫਿਰ ਅਗਲੇ ਪਾਸੇ ਸਾਨੂੰ ਘਰਾਂ ਚੋਂ ਚੁੱਕੀ ਜਾਂਦਾ। ਜਿੰਨਾ ਜ਼ੋਰ ਲਾ ਸਕਦੇ ਆ ਸਰਕਾਰ ਲਾ ਲਵੇ, ਜੇ ਮੋਦੀ ਨਹੀਂ ਰੋਕ ਸਕਿਆ ਕਿਸਾਨਾਂ ਨੂੰ ਤੇ ਰੋਕਣ ਦੀ ਹਿੰਮਤ ਇਹਦੇ ਵਿੱਚ ਵੀ ਨਹੀਂ। ਇਹ ਕਿਹੜੇ ਖੇਤ ਦੀ ਮੂਲੀ ਆ, ਅਸੀਂ ਨਿਕਲ ਜਾਣਾ ਚੰਡੀਗੜ੍ਹ ਨੂੰ।
ਸੋ ਚੇਤਾਵਨੀਆਂ ਦਿੱਤੀਆਂ ਜਾ ਰਹੀਆਂ ਨੇ ਲਗਾਤਾਰ ਕਿ ਬੇਸ਼ੱਕ ਪੁਲਿਸ ਵਿਭਾਗ ਵੱਲੋਂ, ਪੰਜਾਬ ਸਰਕਾਰ ਵੱਲੋਂ ਗ੍ਰਿਫਤਾਰੀਆਂ ਪਾਈਆਂ ਜਾ ਰਹੀਆਂ ਨੇ, ਪਰ ਇਹ ਮੋਰਚਾ ਜਿਹੜਾ ਵਾ ਇਹ ਪੂਰੀ ਤਰ੍ਹਾਂ ਸਫਲ ਰਹੇਗਾ। ਇਸ ਤੋਂ ਇਲਾਵਾ ਹੋਰ ਬਲਾਕ ਪ੍ਰਧਾਨ ਨੇ। ਵੀਰ ਜੀ, ਕੀ ਨਾਂ ਤੁਹਾਡਾ?
ਮੈਂ ਦਲੀਪ ਸਿੰਘ ਜੀ।
ਹਾਂਜੀ, ਕਿਸ ਤਰ੍ਹਾਂ ਦੇਖਦੇ ਹੋ ਇਸ ਫੜੋ ਫੜੀ ਦੇ ਮਾਮਲੇ ਨੂੰ?
ਫੜੋ ਫੜੀ ਦੇ ਦੇਖੋ ਜੀ, ਅਜੇ ਤੱਕ ਇਦਾਂ ਕਦੇ ਹੋਇਆ ਨਹੀਂ ਸੀ। ਜੇ ਭਗਵੰਤ ਮਾਨ ਦਾ ਰਵੱਈਆ ਅਜੇ ਵੀ ਮੁੱਖ ਮੰਤਰੀ ਵਾਲਾ ਰਵੱਈਆ ਨਹੀਂ ਉਹਦਾ, ਉਹਦੀਆਂ ਬੜੀ ਛੇਤੀ ਕਾਹਲਾ ਪੈ ਜਾਂਦਾ, ਬੜੀ ਛੇਤੀ। ਕੱਲ੍ਹ ਵੀ ਜਿਹੜਾ ਉਹਦਾ ਰਵੱਈਆ ਸੀਗਾ, ਬੜੀ ਸਾਡੀ ਜਥੇਬੰਦੀਆਂ ਆਗੂਆਂ ਨੇ ਉਹਦੇ ਕੋਲ ਟਾਈਮ ਮੰਗਿਆ ਸੀਗਾ।
ਤੁਹਾਡੇ ਕਹਿਣ ਦਾ ਮਤਲਬ ਤਲਖੀ 'ਚ ਆ ਜਾਂਦੇ ਆ ਜਲਦੀ, ਜਦੋਂ ਕਿ ਮੁੱਖ ਮੰਤਰੀ ਨੂੰ ਇਹ ਜਿਹੜਾ ਨਹੀਂ ਚਾਹੀਦਾ।
ਤਲਖੀ 'ਚ ਆ ਜਾਂਦਾ ਮਿੰਟੋ ਮਿੰਟ ਹੀ। ਦੇਖੋ ਜੀ, ਪੰਜਾਬ ਦੀ ਬਾਗਡੋਰ ਸਾਂਭਣੀ ਹੋਏ ਤੇ ਉਹ ਬੰਦਾ ਤਲਖੀ 'ਚ ਆਏ ਤੇ ਗੱਲ ਸ਼ੋਭਦੀ ਨਹੀਂ ਹੈਗੀ ਉਹਨੂੰ। ਕਹਿੰਦੇ ਵਿਨਾਸ਼ ਕਾਲ ਵਿਪਰੀਤ ਬੁੱਧੀ।
ਜੀ, ਜੀ।
ਜਿਹੜੇ ਉਹਦੇ ਸ਼ਬਦ ਹੈ ਨਾ, ਇਹ ਉਹਨੂੰ ਵਿਨਾਸ਼ ਕਾਲ ਵੱਲ ਲੈ ਕੇ ਜਾਣਗੇ। ਕੱਲ੍ਹ ਇੱਕ ਮਤਲਬ ਆਗੂਆਂ ਨੇ ਬੜੀ ਇਹਦੇ ਕੋਲ ਟਾਈਮ ਮੰਗਿਆ ਵੀ ਤੂੰ ਕਿੰਨਾ ਕੁ ਚਿਰ ਸਾਡੇ ਨਾਲ ਗੱਲ ਕਰ ਸਕਦਾ। ਇਹਨੇ ਕਿਹਾ ਤੁਹਾਡੇ ਜੋ ਖੁੱਲ੍ਹਾ ਟਾਈਮ ਹੈ, ਤੁਸੀਂ ਗੱਲ ਕਰੋ। ਮੁੜ ਕੇ 2-2.5 ਘੰਟੇ ਬਾਅਦ ਦੀ ਅੱਖ 'ਚ ਕਹਿੰਦੇ ਮੇਰੇ ਪ੍ਰੋਬਲਮ ਹੋ ਗਈ। ਤੇ ਜਦੋਂ ਇੱਕਦਮ ਹੀ ਜਦੋਂ ਗੱਲ ਕੀਤੀ ਉਹਨਾਂ ਨੇ, ਤੇ ਉਹਨਾਂ ਨਾਲ ਤਲਖੀ ਨਾਲ ਜਵਾਬ ਦੇਣਾ, ਤੁਸੀਂ ਜੋ ਕਰਨਾ ਕਰ ਲਓ। ਇਹ ਕਿਸੇ ਮੁੱਖ ਮੰਤਰੀ ਦੇ ਸ਼ਬਦ ਨਹੀਂ ਹੋ ਸਕਦੇ।
ਸੋ ਜੋ ਤਲਖੀ 'ਚ ਆਉਣ ਦੀਆਂ ਖਬਰਾਂ ਵੀ ਪ੍ਰਕਾਸ਼ਿਤ ਹੋਈਆਂ ਨੇ, ਵੱਖੋ ਵੱਖ ਕਿਸਾਨ ਜਥੇਬੰਦੀਆਂ ਵੱਲੋਂ, ਜਿਵੇਂ ਰਾਜੇਵਾਲ ਸਮੇਤ ਬਿਆਨ ਦਿੱਤੇ ਗਏ ਕਿ ਤਲਖੀ ਦੇ ਵਿੱਚ ਆ ਕੇ ਭਗਵੰਤ ਮਾਨ ਵੱਲੋਂ ਜਿਹੜੀ ਆ ਇਸ ਮੀਟਿੰਗ ਨੂੰ ਛੱਡ ਕੇ ਜਿਹੜਾ ਬਾਹਰ ਆ ਗਏ। ਇੱਧਰ ਵੀ ਕਿਸਾਨਾਂ ਵੱਲੋਂ ਬੇਸ਼ੱਕ ਪੁਤਲੇ ਫੂਕੇ ਜਾ ਰਹੇ ਨੇ, ਰੋਸ ਪ੍ਰਦਰਸ਼ਨ ਕੀਤੇ ਜਾ ਰਹੇ ਨੇ, ਇਹਦੇ ਬਾਵਜੂਦ ਵੀ ਜੋ ਚੇਤਾਵਨੀਆਂ ਦਿੱਤੀਆਂ ਜਾ ਰਹੀਆਂ ਨੇ ਕਿਸਾਨ ਆਗੂਆਂ ਵੱਲੋਂ, ਜਿਵੇਂ ਬੀਬੀ ਦਵਿੰਦਰ ਕੌਰ ਦਾ ਕਹਿਣਾ ਕਿ ਬੇਸ਼ੱਕ ਪੁਲਿਸ ਵੱਲੋਂ ਜਿੰਨੀਆਂ ਮਰਜ਼ੀ ਗ੍ਰਿਫਤਾਰੀਆਂ ਕੀਤੀਆਂ ਜਾਣ, ਪਰ ਇਹ ਮੋਰਚਾ ਜਿਹੜਾ ਇਹ ਸਫਲ ਹੋਵੇਗਾ। ਲਾਮਿਸਾਲ ਮੋਰਚਾ ਜਿਹੜਾ ਇਹ ਚੰਡੀਗੜ੍ਹ ਦੇ ਵਿੱਚ ਜੋ ਕਿਸਾਨ ਆਗੂਆਂ ਦੀ SKM ਦੀ ਕਾਲ ਦੇ ਤਹਿਤ ਇਹਦੀ ਸਫਲਤਾ ਜਿਹੜੀ ਆ ਇਹ ਤੈਅ ਵਾ। ਸੋ ਮੁੱਖ ਮੰਤਰੀ ਪੰਜਾਬ ਜਾਂ ਪੁਲਿਸ ਪ੍ਰਸ਼ਾਸਨ ਜਿੰਨਾ ਮਰਜ਼ੀ ਦਬਾਉਣ ਦੀ ਕੋਸ਼ਿਸ਼ ਕਰ ਲਵੇ ਇਹਨਾਂ ਮੋਰਚਿਆਂ ਨੂੰ ਜਾਂ ਕਿਸਾਨੀ ਦੀਆਂ ਮੰਗਾਂ ਨੂੰ, ਬੇਸ਼ੱਕ ਇਹ 8-9 ਮੰਗਾਂ ਨੇ ਜਿਹੜੀਆਂ ਇਹ ਕੇਂਦਰ ਸਰਕਾਰ ਦੇ ਜਿਹੜੇ ਆ ਅਧਿਕਾਰ ਖੇਤਰ ਦੇ ਵਿੱਚ ਨੇ, ਪਰ ਉਹਨਾਂ ਦਾ ਕਹਿਣਾ ਕਿ ਜੇਕਰ ਭਗਵੰਤ ਮਾਨ ਨੇ, ਮੁੱਖ ਮੰਤਰੀ ਨੇ ਕਿਸਾਨੀ ਨੂੰ, ਕਿਉਂਕਿ ਕਿਸਾਨਾਂ ਦੀ ਉਹਨਾਂ ਦਾ ਕਹਿਣ ਦਾ ਮਤਲਬ ਵੋਟਾਂ ਬਟੋਰ ਕੇ ਹੀ ਸਰਕਾਰ ਜਿਹੜੀ ਬਣੀ ਆ, ਜਾਂ ਦੂਸਰੇ ਪਾਸੇ ਗੱਲ ਕਰ ਲਈਏ ਕਿ ਕਿਸਾਨ ਜਥੇਬੰਦੀਆਂ ਵੱਲੋਂ ਇਸ ਸਰਕਾਰ ਨੂੰ ਬਣਾਉਣ ਵਾਸਤੇ ਅਹਿਮ ਜਿਹੜੀ ਭੂਮਿਕਾ ਜਿਹੜੀ ਸੀ ਉਹ ਅਦਾ ਕੀਤੀ ਸੀ, ਤੇ ਜੇਕਰ ਮੁੱਖ ਮੰਤਰੀ ਪੰਜਾਬ ਨੇ ਕਿਸਾਨਾਂ ਦੇ ਮਸਲਿਆਂ ਵਾਸਤੇ ਸਮਾਂ ਨਹੀਂ ਕੱਢਣਾ ਤੇ ਹੋਰ ਕਿਹਦੇ ਵਾਸਤੇ ਮਸਲਾ ਜਿਹੜਾ ਸਮਾਂ ਕੱਢਣਾ? ਸੋ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਦੇਖਣਾ ਇਹ ਹੈ ਕਿ ਲੰਬੇ ਸਮੇਂ ਤੋਂ ਜਿਵੇਂ ਜਥੇਬੰਦੀਆਂ ਆਪਣੇ ਕਿਸਾਨੀ ਮੰਗਾਂ ਵਾਸਤੇ ਜਿਹੜੀਆਂ ਨੇ ਸੰਘਰਸ਼ ਲੜਦੀਆਂ ਆ ਰਹੀਆਂ ਨੇ, ਇਹ ਸੰਘਰਸ਼ ਹੋਰ ਕਿੰਨੀ ਦੇਰ ਤੱਕ ਜਾਰੀ ਰਹਿੰਦੇ ਨੇ ਤੇ ਪੁਲਿਸ ਜਿਹੜੀ ਆ ਇਹ ਕਿੰਨੀ ਦੇਰ ਤੱਕ ਜਥੇਬੰਦੀਆਂ ਤੇ ਇਸੇ ਤਰ੍ਹਾਂ ਦਬਾਅ ਬਣਾ ਕੇ, ਕੀ ਪੁਲਿਸ ਪ੍ਰਸ਼ਾਸਨ ਜਾਂ ਪੰਜਾਬ ਸਰਕਾਰ ਦੀਆਂ ਜਿਹੜੀਆਂ ਸਰਕਾਰੀ ਤੰਤਰ ਦੀਆਂ ਤਾਕਤਾਂ ਨੇ, ਕੀ ਇਹਨਾਂ ਦੀ ਕਿਸਾਨਾਂ ਦੀ ਆਵਾਜ਼ ਨੂੰ ਦਬਾ ਲੈਣਗੀਆਂ? ਇਹ ਸਮਾਂ ਦੱਸੇਗਾ। ਸਹਿਯੋਗੀ ਕੈਮਰਾ ਪਰਸਨ ਅਰਸ਼ਦੀਪ ਦੇ ਨਾਲ ਮੈਂ ਗੁਰਵਿੰਦਰ ਸਿੰਘ ਗੁਰਾਇਆ, ਨਿਰਲੇਪ ਟੀਵੀ, gurdaspur.